ਸ਼੍ਰੀ ਅਕਾਲ ਤਖਸਾਲ ਸਾਹਿਬ ਵਿਖੇ ਅਰਦਾਸ ਕਰਕੇ ਪਾਈਕਰ ਵਾਕ ਸਿੰਘ ਜੀ ਗੁਲਸ਼ਨ ਜਿਹਨਾਂ ਦਾ ਦੂਜਾ ਵੋਲੀਅਮ ਧਾਨ ਸ਼੍ਰੀ ਗੁਰੂ ਅੰਗਦ ਦੇ ਪਾਤਸ਼ਾਹ ਦਰਪਣ ਜੀਵਨ ਗਾਥਾ ਤੇ ਪਵਿੱਤਰ ਗੁਰਬਾਣੀ ਇਹਦੀ ਬਹੁਤ ਖੂਬਸੂਰਤੀ ਦੇ ਨਾਲ ਇਹਨਾਂ ਨੇ ਉਹ ਜੀਵਨ ਗਾਥਾ ਸਾਰੀ ਲਿਖੀ ਆ ਤੇ ਅੱਜ ਕੌਮ ਨੂੰ ਸਮਰਪਿਤ ਵੀ ਕੀਤਾ ਤੇ ਜਿੱਥੇ ਮੈਂ ਇਹਨਾਂ ਨੂੰ ਇਸ ਕਾਰਜ ਦੀ ਬਹੁਤ ਵਧਾਈ ਦਿਨਾ ਕਿਉਂਕਿ ਇਹਨਾਂ ਦੀ ਲੇਖਣੀ ਜਿਹੜੀ ਆ ਉਹ ਕੇਵਲ ਤਾਂ ਕੇਵਲ ਗੁਰਮਤਿ ਦੇ ਸਿਧਾਂਤਾਂ ਨੂੰ ਪ੍ਰਣਾਇ ਹੋਈ ਆ ਆਪ ਵੀ ਗੁਰਮਤਿ ਦੇ ਸਿਧਾਂਤਾਂ ਤੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਰਹਿਤ ਮਰਿਆਦਾ ਇਹਨਾਂ ਦੇ ਅੰਗ-ਅੰਗ 'ਚ ਕੁੱਟ-ਕੁੱਟ ਕੇ ਭਰੀ ਆ ਤੋਂ ਨਾਲ ਹੀ ਇਹਨਾਂ ਨੇ ਹੋਰ ਕਿਰਪਾ ਕੀਤੀ ਖਾਲਸਾ ਪ੍ਰਚਾਰਕ ਜਥਾ ਜੋ ਕੇ ਵੱਲੋਂ ਆ ਜਿਹੜੇ ਸਾਡੇ ਫਲੱਡ ਰਲੀਫ ਫੰਡ ਸੀ ਸਾਡਾ ਉਹਦੇ ਵਿੱਚ ਆਪਣੀ ਤਿਲ ਫੁੱਲ ਜਿਹੜੀ ਭੇਟਾ 1500 ਯੂ ਐਸ ਡਾਲਰ ਉਹ ਵੀ ਅੱਜ ਗੁਰੂ ਨੂੰ ਗੁਰੂ ਸਾਹਿਬ ਦੇ ਚਰਨਾਂ ਤੇ ਵਿੱਚ ਆ ਕੇ ਅਰਪਿਤ ਕੀਤੀ ਆ ਸੋ ਮੈਂ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਤਿਲ ਤਿਲ ਕਰਕੇ ਇਸ ਸਮਾਂ ਨਾਜ਼ਕ ਸੀ ਜਿਹਦੇ ਵਿੱਚ ਵੀ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਤੇ ਇਸ ਜਥੇ ਦਾ ਵੀ ਦਿলো ਧੰਨਵਾਦ ਕਰਦਾ ਤੇ ਆਹ ਜਿਹੜਾ ਕਾਰਜ ਇਹਨਾਂ ਨੇ ਲੇਖਣੀ ਰਾਹੀਂ ਕੀਤਾ ਇਹਦਾ ਵੀ ਧੰਨਵਾਦ ਕਰਦਾ ਗੁਰੂ ਚਰਨਾਂ 'ਚ ਅਰਦਾਸ ਵੀ ਆ ਸਤਿਗੁਰੂ ਜੀ ਇਹਨਾਂ ਨੂੰ ਦੇਹ ਰੋਗਤਾ ਤੰਦਰੁਸਤੀ ਚੜ੍ਹਦੀ ਕਲਾ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਇਦੋਂ ਵਿਵਾਦ ਵੱਲ ਉਦੋਂ ਬਖਸ਼ਿਸ਼ ਕਰੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਭਾਗਾ ਵਾਲਾ ਹੈ ਸ਼ਤਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ ਪਹਿਲਾਂ ਪੰਜ ਪੁਸਤਕਾਂ ਹੋਰ ਰੱਖੀਆਂ ਗਈਆਂ ਸਨ ਔਰ ਉਸ ਪੰਨਵੀ ਦੇ ਵਿੱਚ ਗੁਰੂ ਨਾਨਕ ਉਦਾਰਸੀ ਦਰਪਣ ਜਿਹੜੀ ਕਿ ਸਤਗੁਰਾਂ ਦੇ ਪ੍ਰਚਾਰਕ ਦੌਰਿਆਂ ਤੇ ਉਹਨਾਂ ਦੀ ਅਧਿਆਸ ਇਤਿਹਾਸ ਤੇ ਆਧਾਰਿਤ ਸੀ ਉਹ ਲਿਖੀ ਗਈ ਸੀ ਤਾਂ ਸੰਗਤਾਂ ਨੇ ਬਹੁਤ ਪਿਆਰ ਕੀਤਾ ਤੇ ਬਹੁਤ ਸਾਰੇ ਜ਼ਿੰਮੇਵਾਰ ਸਦਨਾਂ ਨੇ ਪ੍ਰਚਾਰਕਾਂ ਨੇ ਇੱਛਾ ਪ੍ਰਗਟ ਕੀਤੀ ਕਿ ਇਸੇ ਸ਼ੈਲੀ ਵਿੱਚ ਇਸੇ ਢੰਗ ਦੇ ਨਾਲ ਬਾਕੀ ਪਾਤਸ਼ਾਹਾਂ ਦਾ ਵੀ ਜੀਵਨ ਬਿਰਤਾਂਤ ਲਿਖਿਆ ਜਾਵੇ ਤਾਂ ਸਤਗੁਰਾਂ ਨੇ ਕਿਰਪਾ ਕੀਤੀ ਉਹ ਲਿਖਿਆ ਜਾ ਰਿਹਾ ਕਿ ਉਹਦੇ ਵਿੱਚੋਂ ਦੂਜੇ ਪਾਤਸ਼ਾਹ ਜੀ ਮਹਾਰਾਜ ਤਨਗੁਰ ਗੰਗਤ ਸਾਹਿਬ ਜੀ ਦੇ ਜੀਵਨ ਗਾਥਾ ਤੇ ਉਹਨਾਂ ਦੀ ਬਾਣੀ ਇਸ ਨੂੰ ਵਿਚਾਰਦਿਆਂ ਹੋਇਆਂ ਇਹ ਪੁਸਤਕ ਜਿਹੜੀ ਹੈ ਤਿਆਰ ਹੋਈ ਹੈ ਸਿੰਘ ਬ੍ਰਦਰਸ ਵਾਲਿਆਂ ਨੇ ਲਿਖੀ ਹੈ ਪਰ ਮੇਰੀ ਖੁਸ਼ਕਿਸਮਤੀ ਹੈ ਕਿ ਇਸ ਪੁਸਤਕ ਨੂੰ ਰਿਲੀਜ਼ ਕਰਨ ਸਮੇਂ ਅਰਦਾਸ ਦੇ ਵਿੱਚ ਸਿੱਖ ਕੌਮ ਦੇ ਜਿਹੜੇ ਬਹੁਤ ਸਨਮਾਨ ਉਹਨੇ ਸਾਡੇ ਸ਼ੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੁਖ ਸੇਵਾਦਾਰ ਜਥੇਦਾਰ ਸਾਹਿਬ ਐਡਵੋਕੇਟ ਧਾਮੀ ਸਾਹਿਬ ਸਾਰ ਫਰਹਿੰਦਰ ਸਿੰਘ ਦੀ ਧਾਮੀ ਉਹਨਾਂ ਨੇ ਆਪਣੇ ਰਜਿੰਦਿਆਂ ਵਿੱਚੋਂ ਬਹੁਤ ਮੁਸ਼ਕਲ ਨਾਲ ਸਮਾਂ ਕੱਢ ਕੇ ਮੈਨੂੰ ਨਿਵਾਜਿਆ ਹੈ ਅਰਦਾਸ ਵਿੱਚ ਸ਼ਾਮਲ ਹੋਏ ਨੇ ਔਰ ਆਪਣੇ ਹੱਥਾਂ ਦੇ ਨਾਲ ਇਹ ਜਿਹੜੀ ਪੁਸਤਕ ਹੈ ਇਹ ਸੰਤਾਂ ਦੇ ਪੇਟ ਕੀਤੀ ਹੈ ਮੈਂ মিডিਆ ਦੇ ਰਾਹੀਂ ਇੱਕ ਛੋਟੀ ਜੀ ਬੇਨਤੀ ਕਰਨੀ ਚਾਹਾਂਗਾ ਕਿ ਮੇਰੀ ਇਹ ਇੱਕ ਭਾਵਨਾ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਜੀਵਨੀ ਇਤਿਹਾਸ ਲਿਖਣ ਲੱਗੇ ਆ ਜਿਵੇਂ ਪਹਿਲਾਂ ਸਾਡੇ ਘਰਾਂ ਦੇ ਵਿੱਚ ਮਾਪੇ ਜਨਮ ਸਾਖੀਆਂ ਪੜ ਪੜ ਕੇ ਬੱਚਿਆਂ ਨੂੰ ਸੁਣਾਇਆ ਕਰਦੇ ਸਨ ਉਹ ਜਨਮ ਸਾਖੀ ਦੀ ਤਰਜ਼ ਤੇ ਇਹ ਲਿਖਿਆ ਗਿਆ ਸਾਰਾ ਕੁਝ ਇੱਕ ਤਾਂ ਸਧਾਰਨ ਸਿੱਖ ਮਾਪੇ ਇਸ ਤੋਂ ਲਾਭ ਉਠਾ ਸਕਦੇ ਨੇ ਬੱਚਿਆਂ ਨੂੰ ਦੇ ਸਕਦੇ ਨੇ ਦੱਸ ਸਕਦੇ ਨੇ ਦੂਜੀ ਗੱਲ ਕਿ ਨਾਲ ਹੀ ਪ੍ਰਚਾਰਕਾਂ ਦੀ ਸਹੂਲਤ ਦੇ ਵਾਸਤੇ ਜਿਹੜੇ ਸਾਡੇ ਪੁਰਾਤਨ ਸੂਮੇ ਨੇ ਹਾਂਜੀ ਉਹਨਾਂ ਦੀਆਂ ਨਾਲ ਉਦਾਹਰਨਾਂ ਦਿੱਤੀਆਂ ਕੋਟੇਸ਼ਨ ਦਿੱਤੀਆਂ ਗਈਆਂ ਨੇ ਤਾਂ ਕਿ ਸਾਡੇ ਪ੍ਰਚਾਰਕ ਜਿਹੜੇ ਭਾਈ ਨੇ ਉਹ ਇੱਕ ਥਾਂ ਤੋਂ ਸਾਰਾ ਮੈਟਰ ਲੈ ਸਕਣ ਤੇ ਜਿਹੜੀ ਆਥੈਂਟਿਕ ਗੱਲ ਹੈ ਉਹ ਸੰਗਤਾਂ ਤੱਕ ਪਹੁੰਚਾ ਸਕਣ ਮੈਂ ਡਾਕਟਰ ਰੂਪ ਸਿੰਘ ਜੀ ਜਿਹੜੇ ਸਾਡੇ ਬਹੁਤ ਵਿਦਵਾਨ ਨੇ ਵੱਡੇ ਵਿਦਵਾਨ ਨੇ ਉਹਨਾਂ ਦਾ ਮੈਂ ਖਾਸ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ ਸਾਡੇ 77 ਸਾਲ ਸਰਦਾਰ ਬਰਿਆਮ ਸਿੰਘ ਜੀ ਮੇਰੇ ਪਰਮ ਮਿੱਤਰ ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ ਜਿਨ੍ਹਾਂ ਨੇ ਖੂਬ ਪਰਚੋਣ ਕੀਤੀ ਪੁਸਤਕ ਦੀ ਅਖਰੜੀਆਂ ਦੀ ਔਰ ਫਿਰ ਮੈਨੂੰ ਜਿਹੜੀਆਂ ਕੀਮਤੀ ਸੀ ਹਰਾਮਾਂ ਦਿੱਤੀਆਂ ਜਿਹੜੀਆਂ ਮੈਂ ਹਰਾਮ ਪੁਸਤਕ ਦੇ ਵਿੱਚ ਮੈਂ ਦਰਜ ਕਰ ਸਕਿਆ ਜਿਨ੍ਹਾਂ ਨੇ ਆਪਣੇ ਹੱਦ ਗੰਥੀ ਸਾਹਿਬ ਨੇ ਪਰਵਾਨਾ ਦੀ ਹੋਰਾਂ ਨੇ ਅਸੀਸਾਂ ਲਿਖ ਭੇਜੀਆਂ ਨੇ Ona sabunada bohtan o bohtan <tod> o bohtan o bohtan o